ਹਾਂ, ਮੁੰਡਾ ਹੀ ਪਿੱਛੇ ਲਾ ਲਿਆ, ਕਰਨਾ ਕਰਾਉਣਾ ਤੇ ਕੁਛ ਆਉਂਦਾ ਨਹੀਂ ਆ, ਬਸ ਮੇਰਾ ਪੁੱਤ ਪਿੱਛੇ ਲਾਉਣਾ ਆਉਂਦਾ ਸੀ, ਉਹ ਤੂੰ ਲਾ ਲਿਆ, ਹੋਰ ਤੈਨੂੰ ਕੰਮ ਨਹੀਂ। ਕੱਪੜੇ ਧੋਣ ਲੱਗੀ ਆ ਤੇ ਸਰਫ ਮਾਸਾ ਘੱਟ ਪਾਵੀਂ ਹੈ, ਪਹਿਲਾਂ ਇੰਨੀ ਬੜੀ ਸਰਫ ਪਾ ਲੈਂਦੀ ਆ, ਫਿਰ ਕੱਢਣੀ ਨਹੀਂ ਆਉਂਦੀ, ਕੱਪੜੇ ਆਕੜੇ ਹੀ ਰਹਿੰਦੇ ਆ। ਹਾਂ, ਮਾਸਾ ਸਰਫ ਘੱਟ ਪਾਇਆ ਕਰ, ਰਾਸ਼ਨ ਤੇਰੇ ਪਿਓ ਨੇ ਨਹੀਂ ਸੁੱਟ ਕੇ ਦੇਣਾ। ਨਹੀਂ ਆ ਟੂਟੀ ਵੇਲਾ ਮਾੜੀ ਮਾੜੀ ਚੱਲਦੀ ਛੱਡ ਗਈ ਆ। ਨਹੀਂ ਕੀ ਗੱਲ, ਇਹਨੂੰ ਚੱਲਦੀ ਛੱਡ ਗਈ ਆ, ਬਿੱਲ ਤੇਰੇ ਪਿਓ ਨੇ ਦੇਣਾ ਹੈ? ਹੂੰ, ਕੋਈ ਕੰਮ ਨਹੀਂ ਕਰਨਾ ਆਉਂਦਾ, ਬਸ ਮੁੰਡੇ ਨੂੰ ਗੱਲਾਂ ਦੱਸਣੀਆਂ ਆਉਂਦੀਆਂ, ਇੱਕ ਦੀਆਂ ਦੋ ਬਣਾ ਕੇ ਦੱਸੂਗੀ। ਨਹੀਂ ਆ ਕੋਈ ਚਾਹ ਬਣਾਈ ਆ? ਕਾਵਾਂ ਦੇ ਅੱਥਰੂ ਪਿਆਤੇ ਆ ਚਾਹ ਦੇ। ਹੈ ਚਾਚੀ ਤੇਰੀ ਕੀ ਸੋਚਦੀ ਹੋਊਗੀ ਕਿ ਕਿਸੇ ਕੰਮ ਦੀ ਚਾਹ ਨਹੀਂ ਬਣਾਉਣੀ ਆਉਂਦੀ ਨੂੰ, ਤੇਰੀ ਮਾਂ ਨੇ ਤੈਨੂੰ ਕੱਖ ਨਹੀਂ ਸਿਖਾਇਆ। ਤਿਆਰ ਹੋ ਕੇ ਚੱਲੀ ਆ ਤੇ ਸਿਰ ਤੇ ਚੁੰਨੀ ਕਿੰਨੇ ਲੈਣੀ ਆ? ਆਹੋ, ਆ ਝਾਟਾ ਝੁੱਟਾ ਜਿਹਾ ਖਿਲਾਰ ਕੇ ਸਾਡੇ ਨਹੀਂ ਇੱਥੇ ਚੱਲਣਾ, ਚੱਲ ਸਿਰ ਢੱਕ ਕੇ ਚੱਲ ਬਾਹਰ। ਹਾਂ, ਮੈਂ ਤੇ ਅੱਜ ਤੱਕ ਨਹੀਂ ਕਦੀ ਸਿਰ ਤੋਂ ਚੁੰਨੀ ਲਾਈ, ਕਿੱਡੀ ਆਈ ਆ ਤੂੰ, ਵੱਡੀ ਸ਼ਹਿਰਨ ਬਣਦੀ ਆ। ਕਿਹੜਾ ਸੂਟ ਪਾ ਕੇ ਚੱਲੀ ਦੱਸ, ਕਿੱਡੀ ਬੁਰੀ ਲੱਗਦੀ ਆ ਪਹਿਲਾਂ। ਹਾਂ, ਬੰਦਾ ਆਪਣਾ ਰੰਗ ਰੂਪ ਵੇਖ ਕੇ ਸੂਟ ਬਣਾਉਂਦਾ ਏ, ਰੰਗ ਵੇ ਆਪਣਾ ਤੇ ਸੂਟ ਦਾ ਸੂਟ ਬਣਾ ਲਿਆ ਨਾਭੀ ਰੰਗ ਦਾ। ਰੰਗ ਰੂਪ ਵੇਂਦੀ ਨਹੀਂ, ਸੂਟ ਬਣਾਉਂਦੀ ਕਿੱਡੇ ਗੂੜੇ ਗੂੜੇ। ਰੀਸਾਂ ਕਰਦੀ ਮੇਰੀਆਂ। ਹੂੰ, ਮੇਰੇ ਤੇ ਤੇ ਹਜੇ ਵੀ ਹਰ ਇੱਕ ਰੰਗ ਫੱਬਦਾ, ਮੈਂ ਤੇ ਭਾਵੇਂ ਲਾਲ ਰੰਗ ਦਾ ਸੂਟ ਪਾ ਲਾਂ, ਮੈਨੂੰ ਤੇ ਉਹ ਵੀ ਫੁੱਟ ਫੁੱਟ ਪੈਣਾ। ਹੂੰ। ਗੱਲਾਂ ਕਰਦੀ ਭੈਣੇ, ਮੈਂ ਤੇ ਰੋਨੀ ਆਪਣੀ ਫੁੱਟੀ ਕਿਸਮਤ ਨੂੰ, ਮੇਰਾ ਪੁੱਤ ਕਿਤੇ ਹੀਰੇ ਵਰਗਾ ਐਡਾ ਸੋਹਣਾ। ਨਹੀਂ ਮੈਂ ਤੇ ਸੋਚਿਆ ਸੀ ਕੋਈ ਪੜ੍ਹੀ ਲਿਖੀ ਜਵਾਨ ਸੋਹਣੀ ਸੁਨੱਖੀ ਕੁੜੀ ਲੈ ਕੇ ਆਉਂਗੀ, ਨਹੀਂ ਆਹ ਪਾਤੀ ਵਿਚੋਲਿਆਂ ਨੇ ਮੇਰੇ ਪੱਲੇ। ਆਹੋ, ਵਿਚੋਲੇ ਕਹਿੰਦੇ ਸੀ ਸਾਰਾ ਕਾਰੋਬਾਰ ਕੁੜੀ ਨੂੰ ਕਰਨਾ ਆਉਂਦਾ, ਸਾਰੇ ਕੰਮ ਕਰ ਲੈਂਦੀ। ਨਹੀਂ ਕੀ ਕਰਨਾ ਆਉਂਦਾ? ਕੱਖ ਨਹੀਂ ਕਰਨਾ ਆਉਂਦਾ ਇਹਨੂੰ। ਹਾਂ, ਨਹੀਂ ਕੀ ਕੰਨ ਲਾ ਲਾ ਗੱਲਾਂ ਸੁਣਦੀ ਆ? ਆਹੋ ਸੁਣ ਲਾ ਤੇ ਰਾਤ ਨੂੰ ਬਾਅਦ ਚ ਮੁੰਡੇ ਨੂੰ ਦੱਸੀ। ਹਾਂ ਆਹੋ, ਮਾਂ ਪੁੱਤ ਕਿਤੇ ਹੱਸਦੇ ਖੇਡਦੇ ਚੰਗੇ ਨਹੀਂ ਨਾ ਲੱਗਦੇ, ਜਿੰਨਾ ਚਿਰ ਸਾਨੂੰ ਦੋਵਾਂ ਨੂੰ ਲੜਾ ਨਾ ਦਿੱਤਾ, ਤੈਨੂੰ ਕਿੱਥੇ ਸੁੱਖ ਦਾ ਸਾਹ ਆਉਣਾ। ਹੂੰ।